ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਰਿਸਪੈਕਟੇਬਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਬਾਰੇ ਦੇ ਵਿੱਚ ਹੈ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਜਨਰਲ ਇਜਲਾਸ ਬੁਲਾਇਆ। ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਮੁੱਦੇ ਉਠਾਏ। ਸਭ ਤੋਂ ਪਹਿਲਾਂ ਤੁਸੀਂ ਉਹਨਾਂ ਦੀ ਜਿਹੜੀ ਰਿਕਾਰਡਿੰਗ ਹੋਈ ਹੈ, ਜੋ ਉਹਨਾਂ ਨੇ ਜਨਰਲ ਇਜਲਾਸ ਬੁਲਾਇਆ ਹੈ, ਇਹ ਤੁਸੀਂ ਸਾਰੀ ਦੀ ਸਾਰੀ ਵੀਡੀਓ ਧਿਆਨ ਨਾਲ ਚੰਗੀ ਤਰ੍ਹਾਂ ਸੁਣੋ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਉਹਨਾਂ ਨੇ ਜਨਰਲ ਇਜਲਾਸ ਦੇ ਵਿੱਚ ਮੁੱਦੇ ਉਠਾਏ ਹਨ, ਉਹਨਾਂ ਦੇ ਬਾਰੇ ਵਿੱਚ ਚਰਚਾ ਕਰਾਂਗੇ।
ਨਾਲ ਅੱਜ ਜਨਰਲ ਇਜਲਾਸ ਦੇ ਵਿੱਚ ਸਾਡੇ ਪਿਛਲੇ ਦਿਨੀ ਜਿਹੜੇ ਸ਼੍ਰੀ ਅਮਿਤ ਸ਼ਾਹ ਜੀ ਨੇ, ਮੈਂ ਕਹਿ ਸਕਦਾ ਪਾਰਲੀਮੈਂਟ ਦੇ ਵਿੱਚ ਨਹੀਂ ਸੀ ਚਾਹੀਦਾ, ਉਹ ਕੁਛ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਂ ਨੂੰ ਲੈ ਕੇ ਇੱਕ ਬਿਆਨ ਦਾਗਿਆ ਸੀ। ਅੱਜ ਦਾ ਜਨਰਲ ਇਜਲਾਸ ਉਸ ਜਿਹੜੀ ਭਾਸ਼ਾ ਬੋਲੀ ਗਈ ਤੇ ਖਾਸ ਕਰਕੇ ਕਿਉਂਕਿ ਸਾਡੇ ਕੌਮੀ ਨਾਇਕ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਅਕਾਲ ਤਖਤ ਵੱਲੋਂ ਵੀ ਵੱਡੀ ਮਹਾਨ ਉਪਾਧੀ ਮਿਲ ਚੁੱਕੀ ਆ, ਤੇ ਨਾਲ ਇੱਕ ਪਵਿੱਤਰ ਗੁਰਬਾਣੀ ਤੇ ਵੀ ਉਹਨਾਂ ਨੇ ਕਿਹਾ ਕਿ ਅੱਜ ਗੁਰਬਾਣੀ ਪੜ੍ਹੀ ਜਾ ਰਹੀ। ਤੇ ਮੈਂ ਕਹਿਣਾ ਚਾਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਦਾ ਜਨਰਲ ਇਜਲਾਸ ਕਿ ਇਹ ਜਿਹੜੇ ਗੁਰਬਾਣੀ ਦੇ ਜਿਨ੍ਹਾਂ ਨੇ ਸਤਿਗੁਰਾਂ ਨੇ ਤੇ ਸਤਿਗੁਰ ਤੋਂ ਪਹਿਲਾਂ ਲਗਭਗ ਜੇ ਮੈਂ ਨਿਗਾਹ ਮਾਰਾਂ ਗਿਆਰਾਂ ਸੌ ਅੱਸੀ ਤੋਂ ਲੈ ਕੇ ਉਦੋਂ ਤੋਂ ਇਹਦੀ ਸ਼ੁਰੂਆਤ ਹੋਈ ਸੱਚੇ ਸਿਧਾਂਤ ਦੀ, ਜਿਨ੍ਹਾਂ ਨੇ ਸਤਿਗੁਰ ਨੇ ਤੋਂ ਇਲਾਵਾ ਜਿਹੜੇ ਦੂਸਰੇ ਮਨੁੱਖਤਾ ਦੇ ਵੱਡੀ ਸੇਵਾ ਕਰਕੇ ਗਏ, ਜਿਹਨੀ ਸੱਚ ਆਪ ਉਂਕਰਿਆ ਤੇ ਉਹਨਾਂ ਨੂੰ ਸੰਤਾਪ ਵੀ ਹੰਢਾਉਣਾ ਪਿਆ, ਉਹ ਸਤਿਗੁਰਾਂ ਨੇ ਆਪਣੇ ਬਰੋਬਰ ਦਾ ਸਥਾਨ ਬਖਸ਼ਿਸ਼ ਕੀਤਾ। ਤੇ ਭੁੱਲਣਾ ਨਹੀਂ ਚਾਹੀਦਾ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਅੱਜ ਸਿੱਖ ਪੰਥ ਦੀ ਇਕੱਲੇ ਦੀ ਨਹੀਂ, ਸਮੁੱਚੀ ਮਨੁੱਖਤਾ ਦੀ ਅਗਵਾਈ ਕਰਦੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹੋ ਜਿਹਾ ਬਿਆਨ ਉਹਦੀ ਨਿੰਦਾ ਵੀ ਕੀਤੀ ਗਈ ਤੇ ਇਹ ਵੀ ਕਿਹਾ ਗਿਆ ਕਿ ਇਹੋ ਜਿਹੇ ਜਿਹੜੇ ਉਸ ਪਾਰਲੀਮੈਂਟ ਦੇ ਵਿੱਚ ਬੋਲਣਾ ਇਹ ਬਹੁਤ ਮੰਦਭਾਗਾ ਆ। ਤੇ ਦੂਸਰਾ ਸਾਡਾ ਪਿਛਲੇ ਦਿਨੀ ਜਿਹੜਾ ਹਿਮਾਚਲ ਦੇ ਵਿੱਚ ਅਸੀਂ ਆਪ ਵੀ ਕਹਿੰਦੇ ਆ ਵੀ ਫਿਰਕੂ ਭਾਵਨਾ ਕਿਤੇ ਨਹੀਂ ਰੱਖਣੀ ਚਾਹੀਦੀ, ਪਰ ਕਈ ਵਾਰੀ ਕੀ ਹੁੰਦਾ ਵੀ ਉਹ ਫਿਰਕੂ ਭਾਵਨਾ ਨੂੰ ਆਪਾਂ ਦੂਸਰੇ ਪਾਸੇ ਰੰਗਤ ਦੇ ਦਿੰਨੇ। ਸਿੱਖ ਇੱਕ ਐਸਾ ਸਿਧਾਂਤ ਆ ਤੇ ਸਿੱਖ ਦੀ ਪਰਿਭਾਸ਼ਾ ਗੁਰੂ ਨੇ ਐਸੀ ਘੜੀ ਆ ਕਿ ਇਹਨੂੰ ਪਿਆਰ ਕਰੋ, ਇਹ ਆਪਣੇ ਚੰਮ ਜਿਹੜਾ ਸਰੀਰ ਦਾ ਉਹਦੀ ਖੱਲ ਵੀ ਲਹਾਉਣ ਨੂੰ ਤਿਆਰ ਹੋ ਜਾਂਦਾ। ਤੇ ਇਸ ਕਰਕੇ ਹਿਮਾਚਲ ਸਰਕਾਰ ਨੂੰ ਵੀ ਇਹ ਅਪੀਲ ਕੀਤੀ ਗਈ ਆ ਕਿ ਇਹੋ ਜਿਹੇ ਕੋਈ ਅਤਿ ਨਿੰਦਣਯੋਗ ਘਟਨਾਵਾਂ ਜਿਹੜੀਆਂ ਜਿਹੜੇ ਵੀ ਅਨਸਰ ਆ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਤਾਂ ਕਿ ਕੋਈ ਵੀ ਸਿੱਖ ਪੰਜਾਬ ਤੋਂ ਜਾਵੇ ਤੇ ਜੇ ਹਿਮਾਚਲ ਚੋਂ ਵੀ ਕੋਈ ਆਉਂਦਾ ਪੰਜਾਬ ਦੇ ਵਿੱਚ ਉਹਦਾ ਵੀ ਸਰਕਾਰ ਅਸੀਂ ਕਹਿੰਦੇ ਉਨਾ ਹੀ ਹੋਣਾ ਚਾਹੀਦਾ ਤੇ ਹੁੰਦਾ ਆ। ਤੇ ਇਸ ਕਰਕੇ ਉਹਦੀ ਵੀ ਅੱਜ ਦਾ ਹਾਊਸ ਘੋਰ ਨਿੰਦਾ ਕਰਦਾ। ਪਿਛਲੇ ਦਿਨੀ ਜਿਹੜੀ ਸੱਜਣ ਕੁਮਾਰ ਨੂੰ ਸਜ਼ਾ ਦਿੱਤੀ ਗਈ ਉਮਰ ਕੈਦ, ਉਹਦੀ ਵੀ ਅੱਜ ਸਵਾਗਤ ਵੀ ਜਨਰਲ ਹਾਊਸ ਨੇ ਕੀਤਾ ਤੇ ਨਾਲ ਇਹ ਵੀ ਮੰਗ ਕੀਤੀ ਆ ਕਿ ਜਿਹੜੇ ਬਚਦੇ ਆ ਉਹ ਚਾਲੀ ਸਾਲ ਤੋਂ ਵੱਧ ਸਮਾਂ ਹੋ ਗਿਆ, ਉਹ ਵੀ ਅੱਜ ਪਰਿਵਾਰ ਜਿਹੜੇ ਆ ਉਹ ਉਡੀਕਦੇ ਸਾਨੂੰ ਇਨਸਾਫ ਮਿਲੇ, ਉਹਦੇ ਲਈ ਵੀ ਯਤਨਸ਼ੀਲ ਹੋਣਾ ਚਾਹੀਦਾ। ਦੂਸਰੇ ਸਾਡੇ ਕਿਉਂਕਿ ਸਿੱਖ ਵਿਰਾਸਤਾਂ ਆ ਤੇ ਸਿੱਖ ਵਿਰਾਸਤਾਂ ਦੇ ਵਿੱਚ ਸਾਡੇ ਰਾਮਬਾਗ ਵਿਖੇ ਸਥਿਤ ਸਿੱਖ ਵਿਰਾਸਤ, ਇਸੇ ਤਰ੍ਹਾਂ ਵੀਰ ਕ੍ਰਿਸਚੀਅਨ ਕਾਲਜ ਜਿਹੜਾ ਬਟਾਲਾ, ਉਹਦੇ ਵਿੱਚ ਵੀ ਇਮਾਰਤ ਆ ਸਾਡੀ ਮਹਾਰਾਜਾ ਸ਼ੇਰ ਸਿੰਘ ਦੀ ਹਵੇਲੀ ਤੇ ਉਹਨੂੰ ਆਪ ਦਫ਼ਤਰ ਵਰਤ ਰਹੇ ਆ। ਅਸੀਂ ਕਈ ਚਿਰਾਂ ਦੇ ਜ਼ੋਰ ਲਾ ਰਹੇ ਆ ਕਿ ਉਹਦੀ ਵੀ ਪ੍ਰਬੰਧ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਜੇ ਕਿਉਂਕਿ ਵਿਰਾਸਤੀ ਵਿਭਾਗ ਕੋਲ ਆ, ਵਿਰਾਸਤੀ ਵਿਭਾਗ ਕਰੇ, ਅਸੀਂ ਸਹਿਯੋਗ ਕਰਾਂਗੇ। ਆ ਪਿੱਛੇ ਜਹਾਜ਼ ਹਵੇਲੀ ਨਵਾ ਮਹਾਨ ਸਾਡੇ ਸਿੱਖ ਨਾਇਕ ਟੋਡਰ ਮੱਲ ਜੀ ਦੀ ਯਾਦ ਦੇ ਵਿੱਚ ਬਣੀ, ਉਹਨਾਂ ਦਾ ਉਹ ਘਰ ਸੀ, ਉਹ ਅਸੀਂ ਹੁਣ ਪੰਜਾਬ ਸਰਕਾਰ ਨਾਲ ਸਹਿਯੋਗ ਕਰਕੇ ਤੇ ਅਸੀਂ ਉਹਦੇ ਲਈ ਵੀ ਆਪਣਾ ਯੋਗਦਾਨ ਪਾ ਰਹੇ ਹਾਂ ਤੇ ਉਹਦੀ ਜਿਹੜੀ ਤਾਮੀਰਾਤ ਉਹ ਸ਼ੁਰੂ ਵੀ ਹੋ ਚੁੱਕੀ ਆ। ਇਸੇ ਤਰ੍ਹਾਂ ਪੰਜਾਬ ਅਕੈਡਮੀ ਚਾਹੇ ਉਹ ਬਹਾਦਰਗੜ੍ਹ ਆ ਤੇ ਚਾਹੇ ਕਿਲ੍ਹਾ ਫਿਲੌਰ ਆ, ਉਹਦੀ ਵੀ ਅਸੀਂ ਬੇਨਤੀ ਕੀਤੀ ਕਿ ਇਹਨਾਂ ਦੀ ਸੇਵਾ ਸੰਭਾਲ ਕਰਨੀ ਚਾਹੀਦੀ। ਦੂਸਰਾ ਸਭ ਤੋਂ ਇੱਕ ਅਹਿਮ ਜਿਹੜਾ ਆ ਕਿ ਜਿਹੜਾ ਵੀਜ਼ਾ ਕੇਂਦਰ ਆ, ਅਸੀਂ ਬੇਨਤੀ ਕਰਦੇ ਭਾਰਤ ਸਰਕਾਰ ਤੋਂ ਉਹ ਇੱਥੇ ਅੰਮ੍ਰਿਤਸਰ ਸਥਿਤ ਬਣਾਇਆ ਜਾਵੇ ਤਾਂ ਕਿ ਸਿੱਖ ਜਿਹੜਾ ਆ ਉਹ ਵੀਜ਼ਾ ਪ੍ਰਾਪਤ ਕਰਕੇ ਪਵਿੱਤਰ ਗੁਰਧਾਮਾਂ ਦੇ ਜਿਹੜੇ ਦਰਸ਼ਨ ਦਿਦਾਰੇ ਕਰ ਸਕੇ। ਤੇ ਨਾਲ ਇੱਕ ਹੋਰ ਮੰਗ ਉਚੇਚੇ ਤੌਰ ਤੇ ਕੀਤੀ ਆ ਕਿ ਜਿਵੇਂ ਕਰਤਾਰਪੁਰ ਉਹਦੀ ਵਿਧੀ ਵੀ ਸਰਲ ਕੀਤੀ ਜਾਵੇ।
ਕਿਉਂਕਿ ਬਹੁਤ ਲੋਕ ਜਾਣਾ ਚਾਹੁੰਦੇ ਪਰ ਉਹ ਵਿਧੀ ਇੰਨੀ ਪੇਚੀਦਾ ਆ ਕਿ ਜਾ ਨਹੀਂ ਸਕਦੇ। ਤੇ ਅਸੀਂ ਮੰਗ ਕੀਤੀ ਹੈ ਭਾਰਤ ਸਰਕਾਰ ਤੋਂ ਕਿ ਜਿਹੜੇ ਉੱਥੋਂ ਦੇ ਸਿੱਖ ਵੀਰ ਆ ਪਾਕਿਸਤਾਨ 'ਚ, ਉਹਨਾਂ ਨੂੰ ਇੱਕ ਦਿਨ ਦਾ ਵੀਜ਼ਾ ਜਿੱਦਾਂ ਕਰਤਾਰਪੁਰ ਲਾਂਘੇ ਦਾ ਦਿੱਤਾ ਜਾਂਦਾ, ਉਹਨਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪਵਿੱਤਰ ਦਰ ਦੇ ਉੱਤੇ ਇੱਕ ਦਿਨ ਦੇ ਦਰਸ਼ਨ ਦਿਦਾਰਿਆਂ ਦਾ ਜਿਹੜਾ ਆ ਉਹ ਵੀ ਵੀਜ਼ਾ ਮੁਹੱਈਆ ਕੀਤਾ ਜਾਵੇ। ਸੋ ਦੂਸਰਾ ਜਿਹੜਾ ਬਹੁਤ ਇੰਪੋਰਟੈਂਟ ਆ ਕਿ ਜਿਹੜੀਆਂ ਫੌਜਾਂ ਆ, ਫੌਜਾਂ ਦੇ ਵਿੱਚ ਅੱਜ ਵੀ ਤੁਸੀਂ ਦੇਖਦੇ ਆ ਕਿ ਜਿਹੜੇ ਸਾਡੇ ਸਿੱਖ ਸੋਲਜਰਸ ਆ ਉਹ ਬਹੁਤ ਵੱਡਾ ਆਪਣਾ ਯੋਗਦਾਨ ਪਾਉਂਦੇ ਆ ਤੇ ਉਹ ਉਹਦੇ ਵਿੱਚ ਨਫਰੀ ਸਾਡੀ ਘਟ ਰਹੀ ਆ। ਉਹ ਵੀ ਭਾਰਤ ਸਰਕਾਰ ਤੋਂ ਮੰਗ ਕੀਤੀ ਆ ਕਿ ਵਿਸ਼ੇਸ਼ ਕੋਟਾ ਨਿਰਧਾਰਤ ਕੀਤਾ ਜਾਵੇ, ਕਿਉਂਕਿ ਜਦੋਂ ਵੀ ਮੁਸੀਬਤ ਆਈ ਆ, ਚਾਹੇ ਗੋਰਿਆਂ ਦੇ ਰਾਜ ਵੇਲੇ ਦੋ ਵੱਡੀਆਂ ਜੰਗਾਂ ਦੀ ਆਈ ਆ ਤੇ ਚਾਹੇ ਬਾਹਠ, ਪੈਂਹਠ ਤੇ ਇਕਹੱਤਰ ਚ ਆਈ ਆ, ਸਿੱਖ ਨਾਇਕ ਅੱਜ ਵੀ ਕਾਰਗਿਲ ਦੇ ਤੌਰ ਤੇ ਅੱਜ ਵੀ ਉਹ ਆਪਣੇ ਬਾਰਡਰਾਂ ਦੇ ਉੱਤੇ ਆਪਣੀ ਜਾਨ ਨਿਛਾਵਰ ਕਰ ਦਿੰਦੇ ਆ। ਇਹ ਅੰਕੜੇ ਤੁਹਾਡੇ ਤੁਹਾਡਿਆਂ ਪ੍ਰੈਸਾਂ ਕੋਲ ਮੇਰੇ ਤੋਂ ਵੱਧ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ ਜਨਰਲ ਇਜਲਾਸ ਬੁਲਾਇਆ ਸੀ, ਉਹਨਾਂ ਬਾਰੇ ਦੇ ਵਿੱਚ ਤੁਸੀਂ ਸਾਰੀ ਵੀਡੀਓ ਧਿਆਨ ਦੇ ਨਾਲ ਸੁਣ ਹੀ ਲਈ ਹੋਵੇਗੀ, ਉਹ ਕੀ ਕਹਿ ਰਹੇ ਹਨ। ਪਹਿਲੀ ਗੱਲ ਤਾਂ ਉਹ ਇਹ ਕਹਿ ਰਹੇ ਹਨ, ਅਮਿਤ ਸ਼ਾਹ ਸਾਡੇ ਦੇਸ਼ ਦੇ ਹੋਮ ਮਿਨਿਸਟਰ ਹਨ, ਉਹਨਾਂ ਨੇ ਰਾਜ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਬਾਰੇ ਦੇ ਵਿੱਚ, ਬਈ ਕੁਝ ਲੋਕ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਣਨਾ ਚਾਹੁੰਦੇ ਹਨ। ਬਈ ਸਾਡੀ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਹੇ ਹਨ। ਉਹਨਾਂ ਨੇ ਜਿਹੜਾ ਇਹ ਬਿਆਨ ਦਿੱਤਾ, ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਕਹਿ ਰਹੇ ਹਨ, ਉਹਨਾਂ ਨੂੰ ਇਸ ਤਰ੍ਹਾਂ ਦੇ ਬਿਆਨ ਸ਼ੋਭਾ ਨਹੀਂ ਦਿੰਦੇ, ਉਹਨਾਂ ਨੂੰ ਬਿਆਨ ਨਹੀਂ ਦੇਣੇ ਚਾਹੀਦੇ। ਦੂਜੀ ਗੱਲ ਉਹ ਇਹ ਵੀ ਕਹਿੰਦੇ ਆ, ਗਿਆਰਾਂ ਸੌ ਅੱਸੀ ਦੇ ਵਿੱਚ ਸੱਚੇ ਸਿਧਾਂਤ ਜਿਹੜਾ ਕਿ ਸਿੱਖੀ ਦੇ ਵਿੱਚ ਪ੍ਰਚਲਿਤ ਹੈ, ਉਦੋਂ ਦਾ ਹੁਣ ਤੱਕ ਚੱਲ ਰਿਹਾ ਹੈਗਾ।
ਅਸੀਂ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਕਿਉਂਕਿ ਜਿਹੜਾ ਸਿਧਾਂਤ ਉੱਨੀ ਸੌ ਅੱਸੀ ਦੀ ਗੱਲ ਕਰਦੇ ਹਾਂ ਜਾਂ ਸੋਲਾਂ ਸੌ ਨੜਿਨਵੇਂ ਦੀ ਗੱਲ ਹੁੰਦੀ ਹੈ, ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀ, ਇਸੇ ਹੀ ਤਰ੍ਹਾਂ ਜੋ ਛੇਵੇਂ ਪਾਤਸ਼ਾਹ ਦਾ ਮੀਰੀ ਪੀਰੀ ਦਾ ਸਿਧਾਂਤ ਹੈ, ਉਹ ਹੁਣ ਤੱਕ ਅਕਾਲ ਤਖਤ 'ਤੇ ਲਾਗੂ ਕਿਉਂ ਨਹੀਂ ਕੀਤਾ ਗਿਆ? ਲਾਗੂ ਹੋਣਾ ਚਾਹੀਦਾ ਹੈ ਮੀਰੀ ਪੀਰੀ ਦਾ ਸਿਧਾਂਤ। ਸਿਧਾਂਤ ਇਹ ਹੈ ਕਿਉਂਕਿ ਇੱਕ ਪਾਸੇ ਧਰਮ, ਦੂਜੇ ਪਾਸੇ ਰਾਜਨੀਤੀ ਪੈਰਲਲ ਚੱਲਣੇ ਚਾਹੀਦੇ ਹਨ, ਰਲਗੱਡ ਨਹੀਂ ਹੋਣੇ ਚਾਹੀਦੇ, ਤਾਂ ਜੋ ਜਿਹੜੀ ਰਾਜਨੀਤਿਕ ਪਾਰਟੀ ਆ ਉਹ ਅਕਾਲ ਤਖਤ ਤੋਂ ਸੇਧ ਲੈ ਸਕੇ, ਤਾਂ ਜੋ ਸਹੀ ਨਿਰਣੇ ਫੈਸਲੇ ਸਿੱਖ ਕੌਮ ਲੈ ਸਕੇ। ਅਗਲੀ ਗੱਲ ਉਹ ਵੀ ਕਹਿੰਦੀ ਹੈ, ਹਿਮਾਚਲ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਝੰਡੇ ਜਾਂ ਪੋਸਟਰ ਫਾੜੇ ਜਾ ਰਹੇ ਹਨ, ਜਿਹੜੀ ਕਿ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਕਿਉਂਕਿ ਸਿੱਖ ਨੌਜਵਾਨ ਹਿਮਾਚਲ ਦੇ ਵਿੱਚ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਜਾਂਦੇ ਹਨ, ਉਹਨਾਂ ਨੂੰ ਰੋਕ ਕੇ ਪੋਸਟਰ ਪਾੜੇ ਜਾਂਦੇ ਹਨ, ਝੰਡੇ ਲਾਹੇ ਜਾਂਦੇ ਹਨ, ਜਿਹੜੀ ਕਿ ਉਹਨਾਂ ਦੀ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਹੈਗੀ ਆ। ਇਸ ਨੂੰ ਫਿਰਕੂ ਰੰਗਤ ਨਹੀਂ ਦੇਣੀ ਚਾਹੀਦੀ, ਜਿਹੜਾ ਕਿ ਬਹੁਤ ਹੀ ਇਹ ਮਾੜੀ ਗੱਲ ਹੈਗੀ ਆ। ਇਹਦੇ ਵਿੱਚ ਇਹ ਵੀ ਕਹਿੰਦੇ ਹਨ, ਕਿਉਂਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿੱਖਾਂ ਦੇ ਨਾਇਕ ਹਨ, ਕਿਉਂਕਿ ਉਹਨਾਂ ਦੀ ਕੁਰਬਾਨੀ ਸਦਕਾ, ਇੱਕ ਜਜ਼ਬੇ ਸਦਕਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਾਨ ਸਨਮਾਨ, ਰਿਸਪੈਕਟ, ਇੱਜ਼ਤ ਵੀ ਹੈ। ਇਸੇ ਕਰਕੇ ਉਹਨਾਂ ਨੇ ਹਿਮਾਚਲ ਸਰਕਾਰ ਨੂੰ ਕਿਹਾ ਬਈ ਤੁਸੀਂ ਜਿਹੜੇ ਸਾਡੇ ਨੌਜਵਾਨ ਦਰਸ਼ਨ ਦਿਦਾਰੇ ਕਰਨ ਆਉਂਦੇ ਹਨ, ਉਹਨਾਂ ਨੂੰ ਬਿਨਾਂ ਰੋਕ ਟੋਕ ਤੋਂ ਆਪਣੀ ਜ਼ਿੰਮੇਵਾਰੀ 'ਤੇ ਦਰਸ਼ਨ ਦਿਦਾਰੇ ਕਰ ਲੈਣੇ ਚਾਹੀਦੇ ਹਨ, ਕਿਉਂਕਿ ਸਾਡਾ ਦੇਸ਼ ਨਿਰ ਧਰਮ ਨਿਰਪੱਖ ਦੇਸ਼, ਹਰ ਇੱਕ ਨੂੰ ਅਧਿਕਾਰ ਹੈ ਝੰਡੇ ਲਾਉਣ ਦਾ, ਪੋਸਟਰ ਲਾਉਣ ਦਾ, ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਨਾਲ ਹਾਲਾਤ ਵਿਗੜ ਸਕਦੇ ਹਨ। ਅਗਲੀ ਗੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੇ ਜਿਹੜੀਆਂ ਸਾਡੀਆਂ ਵਿਰਾਸਤਾਂ ਹਨ, ਜਿਵੇਂ ਕਿ ਬਟਾਲਾ ਦੇ ਵਿੱਚ ਕ੍ਰਿਸਚਨ ਕਾਲਜ, ਮਹਾਰਾਜਾ ਸ਼ੇਰ ਸਿੰਘ ਦੀ ਜਿਹੜੀ ਹਵੇਲੀ ਆ, ਉਹਨੂੰ ਦਫ਼ਤਰ ਵਜੋਂ ਵਰਤ ਰਿਹਾ ਹੈਗਾ, ਉਹਨੂੰ ਵੀ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰ ਦੇਣੀ ਚਾਹੀਦੀ ਹੈ। ਅਗਲੀ ਗੱਲ ਇਹ ਵੀ ਕਹਿੰਦੇ ਆ, ਟੋਡਰਮੱਲ ਦੀ ਹਵੇਲੀ ਜਿਹੜੀ ਕਿ ਉਹ ਵੀ ਸ਼੍ਰੋਮਣੀ ਕਮੇਟੀ ਦੇ ਆਪਣੇ ਅਨੁਸਾਰ ਉਹਦੀ ਵੀ ਸਾਂਭ ਸੰਭਾਲ ਕੀਤੀ ਜਾਊਗੀ। ਅਗਲੀ ਗੱਲ ਉਹ ਇਹ ਵੀ ਕਹਿੰਦੇ ਆ ਬਈ ਸੱਜਣ ਕੁਮਾਰ ਨੂੰ ਜਿਹੜੀ ਉਮਰ ਕੈਦ ਹੋਈ ਆ, ਚਾਲੀ ਸਾਲਾਂ ਬਾਅਦ ਇਨਸਾਫ ਮਿਲਿਆ, ਇਹਦੇ ਵਿੱਚ ਬਾਕੀ ਲੋਕ ਵੀ ਚਾਲੀ ਸਾਲਾਂ ਤੋਂ ਇਨਸਾਫ ਦਾ ਇੰਤਜ਼ਾਰ ਕਰ ਰਹੇ ਹਨ, ਉਹਨਾਂ ਨੂੰ ਬਿਨਾਂ ਦੇਰੀ ਇਨਸਾਫ ਮਿਲਣਾ ਚਾਹੀਦਾ ਹੈ। ਅਗਲੀ ਗੱਲ ਇਹ ਵੀ ਕਹਿੰਦੇ ਆ, ਫੌਜ ਦੇ ਵਿੱਚ ਸਿੱਖ ਰੈਜੀਮੈਂਟ ਜਾਂ ਹੋਰ ਕੋਈ ਵੀ ਰੈਜੀਮੈਂਟ ਰੈਜੀਮੈਂਟ ਹੈ, ਉਹਦੇ ਵਿੱਚ ਜਿਹੜੀ ਸਿੱਖਾਂ ਦੀ ਭਰਤੀ ਹੈ ਉਹ ਘਟਾਈ ਜਾ ਰਹੀ, ਉਹ ਵਧਾਉਣੀ ਚਾਹੀਦੀ ਹੈਗੀ ਆ। ਅਗਲੀ ਗੱਲ ਇਹ ਵੀ ਕਹਿੰਦੇ ਆ, ਜਿਵੇਂ ਹੁਣ ਪੰਜਾਬ ਦੇ ਜਾਂ ਦੇਸ਼ ਭਰ ਦੇ ਸਿੱਖ ਪਾਕਿਸਤਾਨ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਜਾਂਦੇ ਹਨ, ਉਸੇ ਹੀ ਤਰ੍ਹਾਂ ਪਾਕਿਸਤਾਨ ਦੇ ਲੋਕ ਵੀ, ਸਿੱਖ ਵੀ ਇੱਧਰ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਨਾ ਚਾਹੁੰਦੇ ਹਨ। ਉਹਨਾਂ ਵਾਸਤੇ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਜਾਣੀ ਕਿ ਉਹ ਵੀਜ਼ੇ ਵਾਲਾ ਜਿਹੜਾ ਦਫ਼ਤਰ ਆ ਉਹ ਖੋਲ੍ਹ ਦੇਣਾ ਚਾਹੀਦਾ ਹੈ। ਥੋੜ੍ਹੀ ਥੋੜ੍ਹੀ ਬਹੁਤੀ ਇਹਦੇ ਵਿੱਚ ਜਿਹੜੀ ਹੁਣ ਵੀਜ਼ਾ ਮਿਲਣ 'ਤੇ ਬਹੁਤ ਜਾਣੇ ਫੋਰਮੈਲਿਟੀ ਕਰਨੀ ਪੈਂਦੀ, ਉਹ ਵੀ ਘਟਾਉਣੀ ਚਾਹੀਦੀ ਹੈ। ਅਗਲੀ ਗੱਲ ਇਹ ਵੀ ਕਹਿੰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਅੰਮ੍ਰਿਤਸਰ ਦੀ ਹੈ, ਇਜਲਾਸ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਇਹ ਚੰਗੀਆਂ ਗੱਲਾਂ ਕੀਤੀਆਂ, ਚਾਹੀਦਾ ਵੀ ਹੈਗਾ। ਇਹਦੇ ਵਿੱਚ ਜੋ ਵੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਏਜੰਡੇ ਉਠਾਏ ਹਨ, ਮੁੱਦੇ ਉਠਾਏ ਹਨ, ਉਹਨਾਂ ਦਾ ਪੰਜਾਬ ਦੇ ਲੋਕਾਂ ਨੂੰ, ਦੇਸ਼ ਭਰ ਦੇ ਲੋਕਾਂ ਨੂੰ, ਸਿੱਖਾਂ ਨੂੰ, ਚਾਹੇ ਹਿੰਦੂ ਆ, ਮੁਸਲਮ ਆ, ਸਿੱਖ, ਈਸਾਈ ਦਾ, ਸਭ ਦਾ ਉਹਨਾਂ ਨੂੰ ਜਾਣੀ ਕਿ ਹਮਾਇਤ ਕਰਨੀ ਚਾਹੀਦੀ ਹੈ, ਕਿਉਂਕਿ ਇਹ ਸਾਰਿਆਂ ਵਾਸਤੇ ਸਾਂਝੀ ਗੱਲ ਹੈ। ਅਕਾਲ ਤਖਤ ਵੀ ਰਿਸਪੈਕਟੇਬਲ ਹੈ, ਸਾਰਿਆਂ ਨੂੰ ਰਿਸਪੈਕਟ ਕਰਨਾ ਚਾਹੀਦਾ ਹੈ। ਇਹਦੇ ਵਿੱਚ ਟ੍ਰਾਇੰਗਲ ਪਾਰਟੀ ਪੰਜਾਬ ਦਾ ਇਹੀ ਕਹਿਣਾ ਹੈ, ਜਿਵੇਂ ਕਿ ਅਮਿਤ ਸ਼ਾਹ ਅੱਜ ਰਾਜ ਸਭਾ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਾਰੇ ਦੇ ਵਿੱਚ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਦੇ ਵਿੱਚ ਅੱਜ ਕਹਿ ਰਿਹਾ ਹੈ। ਇਹਦੇ ਵਿੱਚ ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਕਿਉਂਕਿ ਅੱਜ ਸਿੱਖਾਂ ਦਾ ਏਕਤਾ ਨਾ ਹੋਣ ਕਰਕੇ ਹੀ ਹੈ, ਕਿਉਂਕਿ ਸਿੱਖਾਂ ਦੇ ਵਿੱਚ, ਪਾਰਟੀਆਂ ਦੇ ਵਿੱਚ, ਜਿਹਦੀਆਂ ਵੀ ਜਥੇਬੰਦੀਆਂ, ਉਹਨਾਂ ਦੇ ਵਿੱਚ ਏਕਤਾ ਨਹੀਂ ਹੈਗਾ। ਏਕਤਾ ਨਾ ਹੋਣ ਕਾਰਨ ਸਾਰੀ ਸਿੱਖ ਕੌਮ ਖਿੰਡੀ ਪਈ ਹੈਗੀ ਆ। ਇਸ ਲਈ ਇਹਨਾਂ ਨੂੰ ਮੌਕਾ ਮਿਲ ਜਾਂਦਾ ਇਹੋ ਜਿਹੇ ਬਿਆਨ ਦੇਣ ਦਾ।
ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਸਿੱਖ ਜਗਤ ਨੂੰ, ਸਾਰੀਆਂ ਹੀ ਜਥੇਬੰਦੀਆਂ ਨੂੰ, ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੂੰ, ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਦੇ ਜਥੇਦਾਰ ਸਾਰਿਆਂ ਨੂੰ ਹੀ ਬੇਨਤੀ ਕਰਦਾ ਹਾਂ, ਭਾਈ ਸਾਹਿਬ ਜੀ, ਆਪਦਾ ਏਕਾ ਬਣਾ ਕੇ ਰੱਖੋ, ਇੱਕ ਹੋ ਜਾਵੋ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਸਕੇ, ਤਾਂ ਜੋ ਜਿਹੜੇ ਸਾਡੇ ਮੁੱਦੇ ਹਨ, ਸਾਡੀਆਂ ਮੰਗਾਂ ਹਨ, ਅਸੀਂ ਸੈਂਟਰ ਤੋਂ ਮਨਾ ਸਕੀਏ। ਕਿਉਂਕਿ ਅਸੀਂ ਅੱਸੀ ਦੀ ਗੱਲ ਕਰੀਏ, ਉਦੋਂ ਵੀ ਸਿੱਖਾਂ ਦੇ ਵਿੱਚ ਏਕਤਾ ਸੀ, ਉਦੋਂ ਵੀ ਸੈਂਟਰ ਸਰਕਾਰ ਥਰ ਥਰ ਕੰਬਦੀ ਸੀ। ਇਸੇ ਹੀ ਤਰ੍ਹਾਂ ਅੱਜ ਦੇ ਹਾਲਾਤ ਬਹੁਤ ਮਾੜੇ ਹਨ। ਸੋਚ ਸਮਝ ਕੇ ਬਿਆਨਬਾਜ਼ੀ ਦੇਣੀ ਚਾਹੀਦੀ ਆ ਸਾਰਿਆਂ ਨੂੰ ਹੀ, ਚਾਹੇ ਉਹ ਖਾਲਿਸਤਾਨੀ ਧਿਰਾਂ ਹਨ, ਚਾਹੇ ਉਹ ਅਕਾਲੀ ਦਲ ਹਨ, ਜਿਵੇਂ ਕਿ ਖਾਲਸਾ ਦਲ ਹੈ, ਵਾਰਸ ਪੰਜਾਬ ਦੇ ਆ, ਮਾਨ ਅਕਾਲੀ ਦਲ ਮਾਨ ਹੈਗਾ, ਸ਼੍ਰੋਮਣੀ ਅਕਾਲੀ ਦਲ ਹੈਗਾ, ਚਾਹੇ ਬਾਗੀ ਧਿਰ, ਸਾਰਿਆਂ ਨੂੰ ਏਕਤਾ ਕਰਕੇ ਇੱਕ ਪਲੇਟਫਾਰਮ 'ਤੇ ਇੱਕ ਝੰਡੇ ਥੱਲੇ ਇਕੱਠੇ ਹੋਣਾ ਹੋ ਜਾਣਾ ਚਾਹੀਦਾ, ਤਾਂ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਸਕੇ। ਲੋਕਾਂ ਦੀਆਂ ਇਹੀ ਭਾਵਨਾਵਾਂ ਹਨ। ਜੋ ਸਾਡੇ ਸਿੱਖ ਵੀਰ ਵਿਦੇਸ਼ਾਂ ਵਿੱਚ ਬੈਠੇ ਹਨ, ਉਹਨਾਂ ਦੀਆਂ ਵੀ ਤੁਹਾਡੇ 'ਤੇ ਨਜ਼ਰਾਂ ਟਿਕੀਆਂ ਹੋਈਆਂ ਹਨ। ਅਸੀਂ ਇਹ ਕਹਿੰਦੇ ਹਾਂ, ਆਉਣ ਵਾਲਾ ਸਮਾਂ ਅਕਾਲੀ ਦਲ ਦੀ ਫੇਵਰ ਦੇ ਵਿੱਚ ਹੀ ਆਵੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਪੰਜਾਬ ਦੇ ਹਾਲਾਤਾਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।